ਸਭ ਤੋਂ ਜ਼ਰੂਰੀ ਗੱਲ ਜਿਹੜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਯਾਤਰਾ ਹੈ ਉਹ ਕੰਟੀਨਿਊ ਚੱਲ ਰਹੀ ਹੈ ਤੇ ਤੁਹਾਨੂੰ ਇਸ ਤਰ੍ਹਾਂ ਦਾ ਕੋਈ ਕਾਰਡ ਮਿਲੇਗਾ, ਇਸ ਕਾਰਡ ਨੂੰ ਤੁਸੀਂ ਸੰਭਾਲ ਕੇ ਰੱਖਣਾ ਹੈ। ਇਸ ਦਾ ਜਿਹੜਾ ਡਾਟਾ ਹੈ, ਬਾਕੀ ਜਿੰਨੀਆਂ ਚੀਜ਼ਾਂ ਦੇਖਣ ਨੂੰ ਇਹ ਸੋਹਣੀਆਂ ਲੱਗਦੀਆਂ ਨਾ, ਉਨੀਆਂ ਖਤਰਨਾਕ।
ਜੇ ਬਾਈਕ 'ਤੇ ਆ ਰਹੇ ਹੋ ਤਾਂ ਰਾਈਡਿੰਗ ਕਰਨ ਵਾਲਾ ਬੰਦਾ ਜਿਹੜਾ ਹੈ ਉਹ ਪੂਰਾ ਐਕਸਪਰਟ ਹੋਣਾ ਚਾਹੀਦਾ।
ਅਮਨ, ਤੂੰ ਉੱਥੇ ਕਿ ਜਾ ਕੇ ਆਵੇ ਤਾਂ ਇੱਕ ਸੈਕਿੰਡ ਬਾਅਦ ਉਹ ਉੱਥੇ ਤੇ ਆਏਗਾ ਨਾ। ਉਹ ਪ੍ਰਗਟ ਹੁੰਦੀ ਹੈ, ਯਾਨੀ ਕਿ ਇੱਥੇ ਦੋ ਨਦੀਆਂ ਦਾ ਸੰਗਮ ਹੁੰਦਾ ਹੈ ਜੀ, ਭਾਗੀਰਥ ਤੇ ਅਲਕਨੰਦਾ ਨਦੀ ਦਾ, ਤੇ ਉਸ ਤੋਂ ਬਾਅਦ ਜਿਹੜੀ ਹੈ ਗੰਗਾ ਨਦੀ ਇੱਥੋਂ ਪ੍ਰਗਟ।
ਹੁਣ ਘੱਟ ਹਿਲਦਾ ਹੈ, ਪਰ ਜਦੋਂ ਜ਼ਿਆਦਾ ਜਾਣੇ ਹੁੰਦੇ ਨਾ।
ਉਹ ਉਦਣ ਨਹੀਂ ਆ ਵੇਖ ਮਾਰਦਾ ਝੋਲ। ਇਹ ਹੈਗੀ ਜੀ ਭਾਗੀਰਥ ਜਿਹੜੀ ਇੱਧਰਲੀ ਸਾਈਡ ਆ। ਪਰ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਅਸੀਂ ਸੱਚਖੰਡ ਸ੍ਰੀ Hemkunt Sahib ਜੀ ਦੀ ਯਾਤਰਾ ਸ਼ੁਰੂ ਕਰਨ ਲੱਗੇ ਹਾਂ ਤੇ ਮੋਟਰਸਾਈਕਲਾਂ ਦੇ ਰਾਹੀਂ ਸਾਡੀ ਯਾਤਰਾ ਰਹਿਣ ਵਾਲੀ ਹੈ। ਪਿੰਡ ਦੇ ਗੁਰੂ ਘਰ ਤੋਂ ਅਰਦਾਸ ਕਰਵਾ ਕੇ ਤੁਰੇ ਸੀ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ 52 ਹੁਕਮਾਂ ਦੇ ਵਿੱਚੋਂ ਇੱਕ ਹੁਕਮ ਇਹ ਵੀ ਹੈ ਕਿ ਜੇ ਤੁਸੀਂ ਕੋਈ ਵੀ ਕਾਰਜ ਆਰੰਭ ਕਰਨਾ ਹੈ, ਚਾਹੇ ਉਹ ਕਾਰਜ ਖੁਸ਼ੀ ਦਾ ਹੋਵੇ, ਚਾਹੇ ਉਹ ਕਾਰਜ ਗਮੀ ਦਾ ਹੋਵੇ, ਤਾਂ ਤੁਸੀਂ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਅਰਦਾਸ ਜ਼ਰੂਰ ਕਰਨੀ ਹੈ। ਤੇ ਗੁਰੂ ਘਰ ਤੋਂ ਅਰਦਾਸ ਕਰਵਾ ਕੇ ਤੁਰੇ ਸੀ ਤੇ ਹੁਣ ਅਸੀਂ ਗੁਰਦੁਆਰਾ ਸ਼੍ਰੀ ਧਮਤਾਨ ਸਾਹਿਬ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਤੇ ਧਰਤੀ ਇੱਥੇ ਨਤਮਸਤਕ ਹੋਏ ਹਾਂ ਜੀ। ਇੱਥੋਂ ਆਪਣੀ Hemkunt Sahib ਦੀ ਜਿਹੜੀ ਯਾਤਰਾ ਹੈ ਉਹ ਸ਼ੁਰੂ ਕਰਨ ਲੱਗੇ ਹਾਂ। ਤੇ ਯਾਤਰਾ ਦੇ ਵਿੱਚ ਕਿੰਨਾ ਕੁ ਖਰਚਾ ਆਉਂਦਾ ਹੈ, ਕਿਸ ਤਰ੍ਹਾਂ ਦੀ ਯਾਤਰਾ ਰਹਿਣ ਵਾਲੀ ਹੈ ਸਾਡੀ ਮੋਟਰਸਾਈਕਲਾਂ ਦੇ ਰਾਹੀਂ, ਤੇ Hemkunt Sahib ਕਿਹੜੇ ਮੌਸਮ ਦੇ ਵਿੱਚ ਜਾਣਾ ਸਹੀ ਹੈ, ਇਸ ਵੇਲੇ ਉੱਥੋਂ ਦਾ ਮੌਸਮ ਜਿਹੜਾ ਹੈ ਉਹ ਕਿਸ ਤਰ੍ਹਾਂ ਦਾ ਹੈ, ਜਾਣਾ ਉੱਥੇ ਇਸ ਮੌਸਮ ਦੇ ਵਿੱਚ ਉੱਥੇ ਜਾਣਾ ਬੈਟਰ ਹੈ ਜਾਂ ਨਹੀਂ ਬੈਟਰ, ਸਾਰਾ ਕੁਝ ਤੁਹਾਨੂੰ ਸਾਡੀਆਂ ਵੀਡੀਓ ਦੇ ਵਿੱਚ ਦੇਖਣ ਨੂੰ ਮਿਲੂਗਾ। ਤੁਸੀਂ ਸਾਨੂੰ ਫੇਸਬੁੱਕ, ਇੰਸਟਾ, YouTube ਤੇ ਫੋਲੋ ਕਰ ਸਕਦੇ ਹੋ Jagdeep singh thind ਨਾਮ ਦੇ ਚੈਨਲ ਤੇ, ਤੇ ਇੱਥੇ ਤੁਹਾਨੂੰ ਸਾਡੇ ਸਾਰੇ Hemkunt Sahib ਦੇ ਜਿਹੜੇ ਵਲੌਗ ਨੇ ਉਹ ਦੇਖਣ ਨੂੰ ਮਿਲੂਗੇ। ਤੇ ਆਓ ਯਾਤਰਾ ਸ਼ੁਰੂ ਕਰਦੇ ਹਾਂ ਜੀ ਸੱਚਖੰਡ ਸ੍ਰੀ Hemkunt Sahib ਦੀ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਤੇ ਇਸ ਵੇਲੇ ਆਪਾਂ ਖੜੇ ਹਾਂ ਜੀ ਗੁਰਦੁਆਰਾ ਸ਼੍ਰੀ Hemkunt Sahib ਰਿਸ਼ੀਕੇਸ਼ ਵਿਖੇ। ਅਸੀਂ ਗੁਰਦੁਆਰਾ ਸ਼੍ਰੀ ਧਮਤਾਨ ਸਾਹਿਬ ਤੋਂ ਲਗਭਗ 6 ਵਜੇ ਚੱਲੇ ਸੀ ਤੇ ਹੁਣ ਜਿਹੜਾ ਸਮਾਂ ਹੋ ਚੁੱਕਿਆ ਲਗਭਗ 2 ਵੱਜ ਚੁੱਕੇ ਨੇ ਤੇ ਅਸੀਂ ਗੁਰਦੁਆਰਾ ਸ਼੍ਰੀ ਰਿਸ਼ੀਕੇਸ਼ ਪਹੁੰਚ ਚੁੱਕੇ ਹਾਂ। ਤੇ ਸਭ ਤੋਂ ਜ਼ਰੂਰੀ ਗੱਲ ਜਿਹੜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਯਾਤਰਾ ਹੈ ਉਹ ਕੰਟੀਨਿਊ ਚੱਲ ਰਹੀ ਹੈ। ਕੁਝ ਕੁ ਸ਼ਰਾਰਤੀ ਅਨਸਰਾਂ ਵੱਲੋਂ ਜਿਹੜੀਆਂ ਵੀਡੀਓਜ਼ ਵਾਇਰਲ ਕੀਤੀਆਂ ਜਾਂਦੀਆਂ ਨੇ, ਪਿੱਛੇ ਜੇ ਵੀ 3-4 ਵੀਡੀਓ ਜਿਹੜੀਆਂ ਵਾਇਰਲ ਹੋਈਆਂ ਕਿ ਰਿਸ਼ੀਕੇਸ਼ ਦੇ ਵਿੱਚ ਪਾਣੀ ਆ ਗਿਆ ਜਾਂ Hemkunt Sahib ਦੀ ਜਿਹੜੀ ਯਾਤਰਾ ਹੈ ਉਹ ਰੋਕ ਦਿੱਤੀ ਗਈ। ਇਹ ਜਿਹੜੇ ਸ਼ਰਾਰਤੀ ਅਨਸਰ ਹੁੰਦੇ ਨੇ ਆਪਣੇ ਚੰਦ ਕੁ ਵਿਊਆਂ ਲਈ ਇਸ ਤਰ੍ਹਾਂ ਦੀਆਂ ਫੇਕ ਅਫਵਾਹਾਂ ਫੈਲਾਉਂਦੇ ਨੇ। ਫੇਕ ਅਫਵਾਹਾਂ ਤੋਂ ਜਿੰਨਾ ਹੋ ਸਕਦਾ ਬਚੋ, ਕਿਉਂਕਿ ਜਦੋਂ ਵੀ ਕਦੀ ਯਾਤਰਾ ਬੰਦ ਹੁੰਦੀ ਹੈ ਤਾਂ ਸੱਚਖੰਡ ਸ੍ਰੀ Hemkunt Sahib ਤੋਂ ਅਫੀਸ਼ੀਅਲੀ ਅਨਾਉਂਸ ਕਰਕੇ ਦੱਸਿਆ ਜਾਂਦਾ ਹੈ ਕਿ ਜਿੰਨੀ ਵੀ ਸੰਗਤ Hemkunt Sahib ਦਰਸ਼ਨਾਂ ਲਈ ਆ ਰਹੀ ਹੈ ਉਸ ਸੰਗਤ ਨੂੰ ਰੋਕ ਦਿੱਤਾ ਜਾਵੇ। ਇਸ ਤਰੀਕੇ ਨਾਲ ਜਿਹੜੀ ਯਾਤਰਾ ਹੈ ਉਹ ਬੰਦ ਕੀਤੀ ਜਾਂਦੀ ਹੈ। ਬਟ ਫਿਲਹਾਲ ਜੇ ਆਪਾਂ ਗੱਲ ਕਰੀਏ ਤਾਂ ਅੱਜ ਜਿਹੜੀ ਤਰੀਕ ਹੈਗੀ ਹੈ ਜੀ 29 ਤੇ ਦਿਨ ਹੈਗਾ ਜੀ ਸ਼ਨੀਵਾਰ, ਜਿਹੜੀ ਯਾਤਰਾ ਹੈ ਉਹ ਕੰਟੀਨਿਊ ਚੱਲ ਰਹੀ ਹੈ ਤੇ ਤੁਸੀਂ ਆਪਣੀ ਯਾਤਰਾ ਦੇ ਵਾਸਤੇ ਆ ਸਕਦੇ ਹੋ। ਤੇ ਦੂਜੀ ਗੱਲ ਜਿਹੜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਆਪਣੀ ਇੱਕ ਰਜਿਸਟ੍ਰੇਸ਼ਨ ਜਿਹੜੀ ਹੈ ਉਹ ਜ਼ਰੂਰ ਕਰਵਾਓ, ਉਸ ਤੋਂ ਬਿਨਾਂ ਜਿਹੜਾ ਤੁਸੀਂ Hemkunt Sahib ਦੀ ਜਿਹੜੀ ਯਾਤਰਾ ਹੈ ਉਹ ਨਹੀਂ ਕਰ ਸਕਦੇ। ਤੇ ਇਹ ਜਿਹੜੀ ਰਜਿਸਟ੍ਰੇਸ਼ਨ ਹੈ ਇਸ ਨੂੰ ਤੁਸੀਂ ਆਨਲਾਈਨ ਵੀ ਕਰ ਸਕਦੇ ਹੋ ਤੇ ਆਫਲਾਈਨ ਵੀ ਕਰ ਸਕਦੇ ਹੋ। ਆਫਲਾਈਨ ਤੁਸੀਂ ਕਿੱਦਾਂ ਕਰਨਾ ਹੈ? ਜਦੋਂ ਤੁਸੀਂ ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚੋਗੇ ਤਾਂ ਨਿਸ਼ਾਨ ਸਾਹਿਬ ਦੇ ਬਿਲਕੁਲ ਕੋਲ ਹੀ ਜਾਂ ਫਿਰ ਅਜਾਇਬ ਘਰ ਦੇ ਬਿਲਕੁਲ ਕੋਲ ਹੀ ਜਿਹੜਾ ਕਾਊਂਟਰ ਲੱਗਿਆ ਹੋਇਆ ਤੇ ਉੱਥੇ ਤੁਸੀਂ ਆਪਣੀ ਰਜਿਸਟ੍ਰੇਸ਼ਨ ਕਰਵਾਓਗੇ। ਉੱਥੇ ਤੁਸੀਂ ਸਿਰਫ ਆਪਣਾ ਇੱਕ ਆਧਾਰ ਕਾਰਡ ਦੇਣਾ, ਆਪਣਾ ਨੰਬਰ ਦੇਣਾ ਤੇ ਤੁਹਾਨੂੰ ਇਸ ਤਰ੍ਹਾਂ ਦਾ ਕੋਈ ਕਾਰਡ ਮਿਲੇਗਾ। ਇਸ ਕਾਰਡ ਨੂੰ ਤੁਸੀਂ ਸੰਭਾਲ ਕੇ ਰੱਖਣਾ। ਇਸ ਦਾ ਜਿਹੜਾ ਡਾਟਾ ਹੈ ਉਹ ਗੌਰਮੈਂਟ ਦੇ ਕੋਲ ਚਲਿਆ ਜਾਏਗਾ ਕਿ ਤੁਸੀਂ ਜਿਹੜਾ ਆਪਣੀ Hemkunt Sahib ਦੀ ਯਾਤਰਾ ਦੇ ਵਾਸਤੇ ਗਏ ਹੋ ਤੇ ਤੁਸੀਂ Hemkunt Sahib ਦੀ ਯਾਤਰਾ ਤੋਂ ਵਾਪਸ ਆਏ ਹੋ। ਕੱਲ੍ਹ ਨੂੰ ਕੋਈ ਹਵੀ ਨਵੀ ਹੁੰਦੀ ਹੈ ਤਾਂ ਇਸ ਰਿਕਾਰਡ ਦੇ ਜ਼ਰੀਏ ਤੁਹਾਡਾ ਜਿਹੜਾ ਪਤਾ ਲਗਾਇਆ ਜਾ ਸਕਦਾ ਹੈ। ਤੇ ਹੁਣ ਆਪਾਂ ਗੁਰਦੁਆਰਾ ਸ਼੍ਰੀ ਰਿਸ਼ੀਕੇਸ਼ ਸਾਹਿਬ ਦੇ ਦਰਸ਼ਨ ਕਰਦੇ ਹਾਂ ਤੇ ਨਾਲ ਹੀ ਤੁਹਾਨੂੰ ਅਜਾਇਬ ਘਰ ਦੇ ਦਰਸ਼ਨ ਕਰਵਾਉਂਦੇ ਹਾਂ, ਜਿੱਥੇ ਸਿੱਖ ਇਤਿਹਾਸ ਦੀਆਂ ਕੁਝ ਮਹਾਨ ਤਸਵੀਰਾਂ ਲਗਾਈਆਂ ਗਈਆਂ ਨੇ, ਸਿੱਖ ਇਤਿਹਾਸ ਨੂੰ ਦਿਖਾਇਆ ਗਿਆ। ਸਭ ਤੋਂ ਪਹਿਲਾਂ ਅਜਾਇਬ ਘਰ ਵੱਲ ਚੱਲਦੇ ਹਾਂ ਤੇ ਉਸ ਤੋਂ ਬਾਅਦ ਆਪਾਂ ਗੁਰਦੁਆਰਾ ਸ਼੍ਰੀ ਰਿਸ਼ੀਕੇਸ਼ ਸਾਹਿਬ ਦੇ ਦਰਸ਼ਨ ਕਰਾਂਗੇ।
ਤੇ ਹੁਣ ਆਪਾਂ ਪਹੁੰਚ ਚੁੱਕੇ ਜੀ ਗੁਰਦੁਆਰਾ ਘਰ ਦੇ ਅਜਾਇਬ ਘਰ ਦੇ ਵਿੱਚ, ਜਿੱਥੇ ਅਲੱਗ-ਅਲੱਗ ਤਰੀਕੇ ਦੇ ਨਾਲ ਸਿੱਖ ਇਤਿਹਾਸ ਨੂੰ ਦਿਖਾਇਆ ਗਿਆ। ਸਭ ਤੋਂ ਪਹਿਲਾ ਮਾਡਲ ਜੇ ਆਪਾਂ ਦੇਖਾਂਗੇ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਛੋਟੇ ਸਾਹਿਬਜ਼ਾਦੇ, ਜਿਨ੍ਹਾਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ ਸੀ, ਉਹਨਾਂ ਦਾ ਇੱਕ ਮਾਡਲ ਦਿਖਾਇਆ ਗਿਆ। ਇਸ ਮਾਡਲ ਤੋਂ ਬਾਅਦ ਅਗਲਾ ਮਾਡਲ ਜਿਹੜਾ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਸਿੱਖ ਇਤਿਹਾਸ ਦੇ ਵਿੱਚ ਇਕਲੌਤੇ ਐਸੇ ਸ਼ਹੀਦ ਹੋਏ ਨੇ ਜਿਨ੍ਹਾਂ ਨੇ ਆਪਣਾ ਸੀਸ ਤਲੀ ਦੇ ਉੱਪਰ ਧਰ ਕੇ ਮੁਗਲਾਂ ਨੂੰ ਭਾਜੜਾਂ ਪਵਾ ਦਿੱਤੀਆਂ ਸੀ। ਬਾਬਾ ਦੀਪ ਸਿੰਘ ਜੀ ਦੇ ਮਾਡਲ ਤੋਂ ਬਾਅਦ ਜਿਹੜਾ ਇੱਥੇ ਅਗਲਾ ਮਾਡਲ ਦਿਖਾਇਆ ਗਿਆ ਉਹ ਹੈ ਭਾਈ ਮਨੀ ਸਿੰਘ ਜੀ ਦਾ। ਭਾਈ ਮਨੀ ਸਿੰਘ ਜੀ ਨੂੰ ਵੀ ਜਿਹੜਾ ਸ਼ਹੀਦ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਭਾਈ ਤਾਰੂ ਸਿੰਘ ਜੀ, ਜਿਨ੍ਹਾਂ ਦੀ ਖੋਪੜੀ ਲਾਹ ਦਿੱਤੀ ਗਈ ਸੀ, ਖੋਪੜੀ ਲਾਹ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਇਹ ਸਿੱਖ ਇਤਿਹਾਸ ਦੀਆਂ ਅਣਮੁੱਲੀਆਂ ਸ਼ਹਾਦਤਾਂ ਨੇ ਜਿਹੜੀਆਂ ਸਿੱਖ ਇਤਿਹਾਸ ਦੇ ਵਿੱਚ ਹੋਈਆਂ ਨੇ। ਉਸ ਤੋਂ ਬਾਅਦ ਭਾਈ ਸੁਬੇਗ ਸਿੰਘ ਜੀ, ਜਿਨ੍ਹਾਂ ਨੂੰ ਚਰਖੜੀ ਦੇ ਵਿੱਚ ਪੀੜ ਦਿੱਤਾ ਗਿਆ ਸੀ। ਕਿਸ ਤਰ੍ਹਾਂ ਦਾ ਟਾਈਮ ਹੋਏਗਾ ਉਹ, ਕਿੰਨੇ ਤਸੀਹੇ ਦੇ ਦੇ ਕੇ ਜਿਹੜਾ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ। ਇਸ ਮਾਡਲ ਤੋਂ ਬਾਅਦ ਜਿਹੜਾ ਅਗਲਾ ਮਾਡਲ ਇੱਥੇ ਦਿਖਾਇਆ ਗਿਆ ਹੈ, ਇਸ ਤੋਂ ਬਾਅਦ ਅਗਲਾ ਮਾਡਲ ਜਿਹੜਾ ਦਿਖਾਇਆ ਉਹ ਭਾਈ ਮਤੀ ਦਾਸ ਜੀ, ਜਿਨ੍ਹਾਂ ਨੂੰ ਆਰੇ ਦੇ ਨਾਲ ਚੀਰ ਦਿੱਤਾ ਗਿਆ ਸੀ। ਭਾਈ ਦਿਆਲਾ ਜੀ, ਜਿਨ੍ਹਾਂ ਨੂੰ ਉਬਲਦੀ ਦੇਗ ਦੇ ਵਿੱਚ ਉਬਾਲ ਦਿੱਤਾ ਗਿਆ ਸੀ। ਭਾਈ ਸਤੀ ਦਾਸ ਜੀ, ਜਿਨ੍ਹਾਂ ਨੂੰ ਰੂੰ ਵਿੱਚ ਲਪੇਟ ਕੇ ਸਾੜ ਦਿੱਤਾ ਗਿਆ ਸੀ। ਇਹ ਅਲੱਗ-ਅਲੱਗ ਤਰੀਕੇ ਦੇ ਜਿਹੜੇ ਮਾਡਲ ਨੇ ਇੱਥੇ ਦਿਖਾ ਰੱਖੇ ਨੇ। ਛੋਟੇ-ਛੋਟੇ ਬੱਚਿਆਂ ਦੇ ਟੋਟੇ ਕਰਵਾ ਕੇ ਮਾਵਾਂ ਦੇ ਗਲਾਂ ਦੇ ਵਿੱਚ ਹਾਰ ਪਾਏ ਗਏ। ਇਹ ਸਿੱਖ ਇਤਿਹਾਸ ਦੀਆਂ ਜਿਹੜੀਆਂ ਅਣਮੁੱਲੀਆਂ ਸ਼ਹਾਦਤਾਂ ਹੋਈਆਂ ਨੇ, ਉਹਨਾਂ ਦੇ ਮਾਡਲ ਜਿਹੜੇ ਨੇ ਗੁਰਦੁਆਰਾ ਸ਼੍ਰੀ ਰਿਸ਼ੀਕੇਸ਼ ਸਾਹਿਬ ਦੇ ਅਜਾਇਬ ਘਰ ਦੇ ਵਿੱਚ ਦਿਖਾਏ ਗਏ ਨੇ ਤੇ ਇਸ ਅਜਾਇਬ ਘਰ ਦੇ ਵਿੱਚ ਵੀ ਜ਼ਰੂਰ ਵਿਜ਼ਿਟ ਕਰਿਓ।
ਤੇ ਲਓ ਜੀ, ਦਰਸ਼ਨ ਕਰ ਲਏ ਸੀ ਆਪਾਂ ਗੁਰਦੁਆਰਾ ਸ਼੍ਰੀ ਰਿਸ਼ੀਕੇਸ਼ ਸਾਹਿਬ ਦੇ, ਤੇ ਹੁਣ ਆਪਾਂ ਇੱਥੋਂ ਅੱਗੇ ਨੂੰ ਚਾਲੇ ਪਾਉਣ ਲੱਗੇ ਆ, ਕਿਉਂਕਿ ਸਮਾਂ ਸਾਡੇ ਕੋਲ ਬਹੁਤ ਪਿਆ ਆ ਤੇ ਅਸੀਂ ਸੋਚਿਆ ਵੀ ਇੱਥੋਂ ਉੱਪਰ ਜਾ ਕੇ ਕਿਤੇ ਠਹਿਰਾਂਗੇ ਤੇ ਕੱਲ ਨੂੰ ਜਿਹੜੀ ਆ ਟਰੈਕਿੰਗ ਸ਼ੁਰੂ ਕਰ ਦਈਏ ਹਰ ਹਾਲ 'ਚ। ਤੇ ਟੈਂਕੀਆਂ ਫੁੱਲ ਕਰਾ ਰਹੇ ਆ ਮੋਟਰਸਾਈਕਲਾਂ ਦੀਆਂ। ਉਹ ਸਾਡੇ ਕੋਚ ਸਾਹਿਬ ਲੱਗੇ ਹੋਏ ਆ, ਸਲਾਈਨ ਪਏ ਹੋਏ ਆ। ਇਹਨਾਂ ਦੀ ਟੈਂਕੀ ਸਭ ਤੋਂ ਪਹਿਲਾਂ ਖਾਲੀ ਹੋਈ ਆ। ਇਹਨਾਂ ਦੇ ਮੋਟਰਸਾਈਕਲ ਨੇ ਇਹਨਾਂ ਦਾ ਮੋਟਰਸਾਈਕਲ ਨੇ ਜ਼ਿਆਦਾ ਤੇਲ ਖਾਦਾ ਹੈ। ਕਹਿੰਦੇ ਆਏ ਦੂਰੋਂ ਆ, ਪਰ ਨਹੀਂ, ਜ਼ਿਆਦਾ ਤੇਲ ਖਾਦਾ।
ਲੱਗਾ ਹੈਗਾ।
ਤੁਹਾਡੇ ਨਿਸ਼ਾਨ ਸਾਹਿਬ ਭਾਰਾ ਲੱਗਾ, ਉਹਦਾ ਕਰਕੇ ਆ ਮੈਨੂੰ ਲੱਗਦਾ। ਬਾਕੀ ਆਹ ਸਾਡਾ ਦੂਜਾ ਮੋਟਰਸਾਈਕਲ, ਇਹਨੇ ਕਿੰਨਾ ਖਾਦਾ ਤੇਲ? ਇਹਨੇ ਸੁੰਘਿਆ? ਕਿਆ ਬਾਤ ਹੈ। ਕਿੱਥੇ ਆ ਸੂਈ? ਲੈ ਵਾਹ ਜੀ ਵਾਹ, ਫੁੱਲ ਕਰਾਈ ਸੀ। ਦੇਖ ਲਾ। ਹੈਂ? ਇਹਨਾਂ ਨੇ ਫੁੱਲ ਕਰਾਈ ਸੀ ਤੇ ਤੁਹਾਡੀ ਕਿੱਥੇ ਆ ਦਿਖਾਈ? ਇਹਨਾਂ ਨੇ ਫੁੱਲ ਕਰਾਈ ਸੀ, ਇਹਨਾਂ ਦੀ ਇੱਥੇ ਆ। ਬੰਦ ਪਿਆ ਵੈਸੇ ਹੁਣ, ਵੈਸੇ ਈ ਤੋਂ ਥੋੜੀ ਉੱਪਰ ਸੀ। ਇਹਦਾ ਯਾਰ ਇਹਦਾ ਮੀਟਰ ਨਹੀਂ ਚੱਲਦਾ, ਬਾਕੀ ਸੁੰਘਿਆ ਇਹ ਤਾਂ ਵੈਸੇ ਇਹਦਾ ਤਾਂ ਸਾਰਿਆਂ ਨੂੰ ਪਤਾ ਵੀ ਇਹ ਮੋਟਰਸਾਈਕਲ ਤੇਲ ਸੁੰਘਦਾ ਹੀ ਆ।
ਤੁਹਾਨੂੰ ਪਤਾ ਹੀ ਆ। ਸਿੰਗਲ ਦਾ ਕਰਕੇ ਘੱਟ ਖਾਧਾ।
ਬਾਕੀ ਇਹ ਤੇ ਸਿੰਗਲ ਬੰਦਾ ਸੀ, ਇਹਨੇ ਤਾਂ ਵੀ ਹੈ ਨਾ ਘੱਟ ਖਾਦਾ। ਤੇ ਚਲੋ ਉੱਪਰ ਚੱਲਦੇ ਆ ਹੁਣ ਆਪਾਂ। ਹੈ ਚਾਲੇ ਪਾਉਣ ਲੱਗੇ ਉੱਪਰ। ਆਪਣੇ ਵਾਲੇ ਨੇ ਵੀ ਠੀਕ ਖਾਦਾ ਹੀ ਤੇਲ, ਤੁਹਾਡੇ ਵਾਲੇ ਨੇ। ਇਹ ਅੱਜ ਸਾਡੇ ਨਾਲ ਨਵੀਆਂ ਸੰਗਤਾਂ ਜੁੜੀਆਂ ਨੇ। ਹੈ ਉਹ ਉਹਨਾਂ ਬੰਦਿਆਂ ਨੂੰ ਤਾਂ ਤੁਸੀਂ ਜਦੋਂ ਅਸੀਂ ਪਿਛਲੀ ਵਾਰੀ Hemkunt Sahib ਗਏ ਸੀ ਤਾਂ ਦੇਖਿਆ ਹੀ ਸੀ ਨਾਲ, ਹਨਾ। ਤੇ ਇਹ ਸਾਡੇ ਪਿੰਡ ਦੇ ਹੈੱਡ ਗ੍ਰੰਥੀ, ਗ੍ਰੰਥੀ ਵਾਲੇ ਬੇਸ 'ਚ ਨਹੀਂ ਹੈਗੇ ਇਸ ਟਾਈਮ, ਲੋਅਰ ਟੀ-ਸ਼ਰਟ ਦੇ ਵਿੱਚ ਆ ਨਾ। ਜਦੋਂ ਕਦੀ ਕਦੀ ਇਹਨਾਂ ਦੇ ਸਥਾਨ ਤੇ ਆਇਓ, ਹਨਾ ਬਾਬਾ ਜੀ? ਮੈਂ ਕਹਿੰਦਾ ਬਾਬਾ ਜੀ, ਕਦੀ ਇਹਨਾਂ ਦੇ ਸਥਾਨ ਤੇ ਆਇਓ, ਫਿਰ ਤੁਹਾਨੂੰ ਇਹਨਾਂ ਦਾ ਅਸਲੀ ਚਿਹਰਾ ਦਿਖਾਵਾਂਗੇ। ਚਲੋ ਚਲੋ ਚਲੋ, ਤਪ ਸਥਾਨ ਤੇ, ਠੀਕ ਹੈ ਜੀ।
ਤਪ ਸਥਾਨ ਤੇ।
ਤੇ ਨਤਮਸਤਕ ਹੋ ਲਿਆ ਜੀ ਆਪਾਂ, ਦਰਸ਼ਨ ਕਰ ਲਏ ਜੀ ਗੁਰਦੁਆਰਾ ਸ਼੍ਰੀ ਰਿਸ਼ੀਕੇਸ਼ ਸਾਹਿਬ ਦੇ। ਤੇ ਹੁਣ ਆਪਾਂ ਇੱਥੋਂ ਅੱਗੇ ਚਾਲੇ ਪਾਉਣ ਲੱਗੇ ਹਾਂ ਜੀ। ਤੇ ਫਿਰ ਉੱਪਰ ਦਾ ਕਿੱਦਾਂ ਕੀ ਸਿਸਟਮ ਰਹਿੰਦਾ ਹੈ, ਕਿੰਨਾ ਕੁ ਜਿਹੜਾ ਮੌਸਮ ਹੈ ਉਹ ਖਰਾਬ ਹੈ, ਮੌਸਮ ਸਹੀ ਹੈ, ਸਾਰੀ ਜਾਣਕਾਰੀ ਤੁਹਾਨੂੰ ਸਾਡੀਆਂ ਵੀਡੀਓਜ਼ ਦੇ ਵਿੱਚ ਮਿਲਦੀ ਰਹੂਗੀ। ਸਾਡੀਆਂ ਵੀਡੀਓਜ਼ ਦੇ ਨਾਲ ਜੁੜੇ ਰਹੋ ਤੇ ਮਿਲਦੇ ਹਾਂ ਜੀ ਫਿਰ ਉੱਪਰ, ਜਿੱਥੇ ਵੀ ਰੁਕਦੇ ਹਾਂ ਉੱਥੇ ਤੁਹਾਨੂੰ ਦੱਸਦੇ ਹਾਂ।
ਤੇ ਜਦੋਂ ਆਪਾਂ ਗੁਰਦੁਆਰਾ ਸ਼੍ਰੀ ਰਿਸ਼ੀਕੇਸ਼ ਸਾਹਿਬ ਤੋਂ ਚੱਲ ਪਵਾਂਗੇ ਤਾਂ ਕੁਝ ਇਸ ਤਰੀਕੇ ਦਾ ਨਜ਼ਾਰਾ ਤੁਹਾਨੂੰ ਦੇਖਣ ਨੂੰ ਮਿਲੂਗਾ। ਆਸੇ-ਪਾਸੇ ਨੇਚਰ ਨੂੰ ਇੰਜੋਏ ਕਰਦੇ ਹੋਏ ਤੁਸੀਂ ਜਿਹੜਾ ਆ ਗੋਬਿੰਦ ਘਾਟ ਵੱਲ ਨੂੰ ਵਧੋਗੇ ਤੇ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਆ ਰੋਡ ਵੀ ਬਣਾਏ ਗਏ ਨੇ। ਤੇ ਬਸ ਆਪਣੀ ਸੇਫਟੀ ਦਾ ਧਿਆਨ ਰੱਖਦੇ ਹੋਏ ਤੁਸੀਂ ਜੇ ਬਾਈਕ ਤੇ ਆ ਰਹੇ ਹੋ ਜਾਂ ਕਾਰ ਤੇ ਆ ਰਹੇ ਹੋ, ਜੇ ਬਾਈਕ ਤੇ ਆ ਰਹੇ ਹੋ ਤਾਂ ਰਾਈਡਿੰਗ ਕਰਨ ਵਾਲਾ ਬੰਦਾ ਜਿਹੜਾ ਹੈ ਉਹ ਪੂਰਾ ਐਕਸਪਰਟ ਹੋਣਾ ਚਾਹੀਦਾ। ਜੇ ਤੁਸੀਂ ਕਾਰ ਤੇ ਆ ਰਹੇ ਹੋ ਤਾਂ ਡਰਾਈਵਿੰਗ ਕਰਨ ਵਾਲਾ ਬੰਦਾ ਜਿਹੜਾ ਐਕਸਪਰਟ ਹੋਣਾ ਚਾਹੀਦਾ, ਕਿਉਂਕਿ ਮਾੜੀ ਜਿਹੀ ਵੀ ਜਿਹੜੀ ਤੁਹਾਡੀ ਲਾਪਰਵਾਹੀ ਹੈ ਉਹ ਕਈ ਬੰਦਿਆਂ ਦੀ ਜਾਨ ਦਾ ਨੁਕਸਾਨ ਕਈ ਬੰਦਿਆਂ ਦੀ ਜਾਨ ਜਿਹੜੀ ਉਹ ਲੈ ਸਕਦੀ ਹੈ। ਅਤੇ ਇਸ ਕਰਕੇ ਪੂਰਾ ਕੇਅਰਫੁਲੀ ਤਰੀਕੇ ਨਾਲ ਜਿਹੜਾ ਆ ਤੁਸੀਂ ਬਾਈਕ ਜਾਂ ਕਾਰ 'ਤੇ ਆ ਰਹੇ ਹੋ ਤਾਂ ਉਹਨੂੰ ਪੂਰਾ ਕੇਅਰਫੁਲੀ ਤਰੀਕੇ ਨਾਲ ਚਲਾਓ। ਮੈਂ ਇਹ ਨਹੀਂ ਹੈਗਾ ਵੀ ਆਪਾਂ ਹੁੱਲੜਬਾਜ਼ੀ ਕਰਦੇ ਹੋਏ ਜਾਈਏ। ਤੁਸੀਂ ਰੋਡ ਦੇਖ ਹੀ ਸਕਦੇ ਹੋ ਕਿ ਕਿੰਨੇ ਖਤਰਨਾਕ ਰੋਡ ਨੇ। ਇਸ ਤੋਂ ਵੀ ਖਤਰਨਾਕ ਰੋਡ ਜਿਹੜੇ ਨੇ ਉਹ ਜਦੋਂ ਆਪਾਂ ਗੋਬਿੰਦ ਘਾਟ ਵੱਲ ਨੂੰ ਅੱਗੇ ਜਾ ਕੇ ਚਾਲੇ ਪਾਵਾਂਗੇ ਤਾਂ ਉਹ ਆਉਣ ਵਾਲੇ ਨੇ। ਫਿਲਹਾਲ ਅੱਜ ਦੀ ਜਿਹੜੀ ਰਾਤ ਹੈ ਉਹ ਆਪਾਂ ਸ਼੍ਰੀਨਗਰ ਦੇ ਵਿੱਚ ਕੱਟਣੀ ਹੈ ਅਤੇ ਉਸ ਤੋਂ ਬਾਅਦ ਜਿਹੜਾ ਆ ਉਸ ਤੋਂ ਅੱਗੇ ਦਾ ਸਫ਼ਰ ਸ਼ੁਰੂ ਕਰਾਂਗੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਖਤਰਨਾਕ ਤਰੀਕੇ ਦੇ ਜਿਹੜੇ ਰੋਡ ਨੇ। ਅੱਗੋਂ ਕੋਈ ਵੀ ਚੀਜ਼ ਹੈ ਉਹ ਅਚਾਨਕ ਹੁੰਦੀ ਹੈ, ਬਸ ਤੁਸੀਂ ਆਪਣੀ ਲਾਈਨ ਦੇ ਵਿੱਚ ਜਿਹੜਾ ਆ ਚੱਲਣਾ ਹੈ। ਬਾਕੀ ਵਿਊ ਜਿਹੜਾ ਆ ਵਿਊ ਬਾਕਮਾਲ ਰਹਿਣ ਵਾਲਾ ਹੈ, ਤੁਸੀਂ ਨੇਚਰ ਨੂੰ ਇੰਜੋਏ ਕਰਦੇ ਹੋਏ ਅੱਗੇ ਵਧੋਗੇ। ਅਤੇ ਹੁਣ ਆਪਾਂ ਸ਼੍ਰੀਨਗਰ ਜਾ ਕੇ ਰੁਕਦੇ ਹਾਂ ਜੀ।
ਤੇ ਆਪਾਂ ਪਹੁੰਚ ਚੁੱਕੇ ਹਾਂ ਜੀ ਸੰਗਮ ਨਗਰੀ Devpryag. ਲਗਭਗ ਰਿਸ਼ੀਕੇਸ਼ ਤੋਂ ਕਿੰਨਾ ਕੁ ਸੀਗਾ? 80 ਕਿਲੋਮੀਟਰ ਨਾ, 80-90 ਕਿਲੋਮੀਟਰ ਦਾ ਸਫ਼ਰ ਸੀਗਾ। ਬਿਨਾਂ ਰੁਕੇ ਤੈਅ ਕੀਤਾ ਆਪਾਂ, ਕਿਤੇ ਨਹੀਂ ਰੁਕੇ ਹੈਗੇ।
ਹਾਂ, ਲਗਾਤਾਰ ਆਪਾਂ ਅਪਰੋਕਸੀਮੇਟ ਚਾਵੜੀ ਆਏ ਆ ਸਾਰੇ ਹਨਾ।
ਬਸ ਇੱਕ ਜਗ੍ਹਾ ਬਸ ਰੁਕ ਕੇ ਮਾੜਾ ਜਿਹਾ ਚਾਹ ਪਾਣੀ ਪੀਤਾ ਸੀ, ਲੰਗਰ ਛਕਿਆ ਸੀਗਾ ਤੇ ਉਸ ਤੋਂ ਬਾਅਦ ਅਸੀਂ ਸਿੱਧੇ ਹੀ ਇੱਥੇ ਆ ਕੇ ਰੁਕੇ ਹਾਂ। ਤੇ ਇੱਥੋਂ ਅਸੀਂ ਜਾਵਾਂਗੇ ਸ਼੍ਰੀਨਗਰ, ਸ਼੍ਰੀਨਗਰ ਅਸੀਂ ਸਟੇ ਕਰਾਂਗੇ। ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਜਿੱਥੋਂ ਗੰਗਾ ਨਦੀ ਬਣਦੀ ਹੈ, ਯਾਨੀ ਕਿ ਦੋ ਨਦੀਆਂ ਦਾ ਸੰਗਮ ਹੁੰਦਾ ਆ, ਇੱਕ ਭਾਗੀਰਥ ਤੇ ਇੱਕ ਅਲਕਨੰਦਾ। ਜਿਹੜੀ ਭਾਗੀਰਥ ਆ ਉਹ ਗੰਗੋਤਰੀ ਵਾਲੀ ਸਾਈਡ ਤੋਂ ਨਿਕਲਦੀ ਆ ਤੇ ਜਿਹੜੀ ਅਲਕਨੰਦਾ ਆ ਇਹ ਆਪਣੇ ਨਾਲ ਧੁਰ ਤੱਕ Hemkunt Sahib ਜਾਊਗੀ। ਆਪਾਂ ਅਲਕਨੰਦਾ ਦੇ ਕੰਢੇ ਕੰਢੇ ਹੀ ਜਿਹੜਾ ਆ Hemkunt Sahib ਨੂੰ ਜਾਵਾਂਗੇ ਤੇ ਬਾਕੀ ਤੁਹਾਨੂੰ ਦਿਖਾਉਂਦੇ ਆ, ਸਾਡੇ ਨਾਲ ਬਣੇ ਰਹੋ। ਇੱਥੇ ਜਿਹੜੀਆਂ ਦੋ ਨਦੀਆਂ ਆਪਸ ਦੇ ਵਿੱਚ ਮਿਲਦੀਆਂ ਨੇ, ਨਾਮ ਹੈਗਾ ਜੀ Devpryag. ਪ੍ਰਯਾਗ ਦਾ ਮਤਲਬ ਹੁੰਦਾ ਕਿ ਜਿੱਥੇ ਦੋ ਨਦੀਆਂ ਆਪਸ ਦੇ ਵਿੱਚ ਮਿਲਣ, ਜਿੱਥੇ ਕੋਈ ਸੰਗਮ ਹੋਵੇ। ਤੇ ਇਹਨੂੰ ਇਹ ਜਿਹੜੇ ਆਪਣਾ ਤੀਰਥ ਸਥਾਨ ਮੰਨਦੇ ਨੇ, ਕਿਉਂਕਿ ਇੱਥੋਂ ਗੰਗਾ ਨਦੀ ਪ੍ਰਗਟ ਹੁੰਦੀ ਹੈ ਤੇ ਇੱਥੇ ਬਹੁਤ ਲੋਕ ਨੇ ਜਿਹੜੇ ਸ਼ਰਧਾ ਭਾਵਨਾ ਰੱਖ ਕੇ ਇਸ਼ਨਾਨ ਕਰਨ ਆਉਂਦੇ ਨੇ। ਇੱਧਰ ਵਾਲੀ 'ਚ ਪਾਣੀ ਘੱਟ ਆ ਹਨਾ ਭਾਗੀਰਥ 'ਚ, ਪਿਛਲੀ ਵਾਰੀ ਬਹੁਤ ਜ਼ਿਆਦਾ ਸੀਗਾ।
ਲਾਸਟ ਟਾਈਮ ਜ਼ਿਆਦਾ ਸੀ ਨਾ। ਹੂੰ
ਪਿਛਲੀ ਵਾਰੀ ਤਾਂ ਪੱਥਰ ਪੁੱਥਰ ਜਾਂ ਕੁਛ ਵੀ ਨਹੀਂ ਦਿਖਦਾ ਸੀ।
ਨਹੀਂ, ਐਤਕੀ ਤੇ ਬਹੁਤ ਘੱਟ ਵਾਪਸ ਮੁੜਨ ਡਿਆ।
ਆਵਾਜ਼ ਵੀ ਪਿਛਲੀ ਵਾਰੀ ਅਸੀਂ ਆਏ ਸੀ ਤਾਂ ਆਵਾਜ਼ ਵੀ ਬਹੁਤ ਕਰ ਰਹੀ ਸੀ ਇਹ। ਬਾਕੀ ਹਾਂ ਹਾਂ ਲਗਭਗ ਖਾਲੀ ਵਾਪਸ ਮੁੜਨ ਡਿਆ ਪਾਣੀ ਹੈ ਨਾ, ਇਹ ਤਾਂ ਖਾਲੀ ਪਈ ਹੈ ਜਮਾਂ।
ਹੁਣ ਬਾਰਿਸ਼ ਵਗੈਰਾ ਹੋਣਗੀਆਂ ਨਾ, ਫਿਰ ਵਧੂਗਾ ਬਾਕੀ। ਹੂੰ
ਇਹ ਦੇਖੋ, ਉਹ ਦੇਖ, ਉਹ ਦੇਖੀ ਲੋਕੀ ਵਿੱਚ ਨਹਾ ਰਹੇ ਲੈ।
ਲਾਸਟ
ਜੇ ਬਈ ਪਾਣੀ ਪਿੱਛੋਂ ਜ਼ਿਆਦਾ ਆ ਜੇ ਫੇਰ ਬਈ ਫੁੱਲ ਭਰ ਕੇ ਚੱਲਦੀ ਹੈ ਕਿਸੇ ਟਾਈਮ, ਦੇਖ ਲਓ। ਤੇ ਵਿੱਚ ਜਵਾਕ ਜੂਵਕ ਐਂ ਹੀ ਤੈਰੀ ਜਾਂਦੇ ਆ। ਕਮਾਲ ਹੈ ਯਾਰ, ਕੋਈ ਡਰ ਹੀ ਨਹੀਂ ਹੈ। ਤੇ ਪਰਲੀ ਸਾਈਡ ਤੋਂ ਆਉਂਦੀ ਹੈ ਅਲਕਨੰਦਾ ਜਿਹੜਾ।
ਇਸ ਟਾਈਮ ਪਬਲਿਕ ਵੀ ਘੱਟ ਆ ਨਾ, ਪਬਲਿਕ ਵੀ ਘੱਟ ਆ ਇਸ ਟਾਈਮ।
ਕਿੱਦਾਂ ਪਬਲਿਕ ਵੀ ਘੱਟ ਆ, ਸ਼ਾਮ ਪੈ ਗਈ ਨਾ। ਬਾਕੀ
ਆਪਾਂ ਪਿਛਲੀ ਵਾਰ ਆਏ ਸੀਗੇ ਮੇ ਬੀ ਇੱਥੇ ਪਹੁੰਚ
ਆਪਾਂ
ਆਪਾਂ ਤਾਂ ਪਿਛਲੀ ਵਾਰ ਦੁਪਹਿਰੇ
ਗਏ ਸੀ 9-10 ਵਜੇ ਤੱਕ ਨਾ।
ਹਨਾ
ਆਏ ਸੀ, ਦੁਪਹਿਰੇ।
ਪਹਿਲੇ ਆਏ ਸੀਗੇ। ਨਹੀਂ, ਆਪਾਂ ਉੱਥੇ ਸਵੇਰੇ ਜਲਦੀ ਤੁਰੇ ਸੀ ਯਾਰ।
ਨਹੀਂ ਨਹੀਂ, ਜਦੋਂ ਆਪਾਂ ਉਧਰੋਂ ਆਉਂਦੇ ਟਾਈਮ, ਜਦੋਂ ਆਪਾਂ Hemkunt Sahib ਜਾ ਰਹੇ ਸੀ ਉਦੋਂ ਵੀ, ਹਾਂ, ਉਦੋਂ ਦੁਪਹਿਰੇ।
ਆ ਪੁਲ ਆ ਗਿਆ ਉਹ ਪਿਛਲੀ ਤੇ ਹਿੱਲਦਾ ਸੀਗਾ।
ਆ ਬਾਈ ਆ ਪਿਛਲੀ ਵਾਰੀ ਇਹ ਪੁਲ ਤੇ ਚੜਿਆ ਤੇ ਹਿੱਲੇ, ਮੈਨੂੰ ਡਰ ਲੱਗੇ।
ਹਾਂ, ਚੱਲ ਆ ਜਾ, ਅੱਜ ਹਿੱਲੂਗਾ।
ਐਤਕੀ ਵੇਖਦੇ ਆ। ਕਹਿ ਕੇ ਤੇ ਗਏ, ਮੈਂ ਕਹਿੰਦਾ ਕਹਿ ਕੇ ਤੇ ਗਏ ਸੀ ਵੀ ਇਹਨੂੰ ਇਹਦੀਆਂ ਤਾਰਾਂ ਤੂਰਾਂ ਸੈੱਟ ਕਰਾਓ ਹੈਂ।
ਹੁਣ ਕਿਹੜਾ ਚੇਂਜ ਹੋ ਗਿਆ। ਅੱਛਾ,
ਹਾਂ ਝੋਲ ਮਾਰਦਾ ਇਹ, ਹੈਨਾ? ਆਵੇ, ਹੈਨਾ?
ਹੁਣ ਘੱਟ ਹਿਲਦਾ ਹੈ, ਪਰ ਜਦੋਂ
ਉਹ
ਉਦੋਂ ਬੰਦੇ
ਜ਼ਿਆਦਾ ਜਾਣੇ ਹੁੰਦੇ ਨਾ,
ਉਦਣ ਨਹੀਂ, ਆ ਵੇਖ ਮਾਰਦਾ ਝੋਲ।
ਯਾਰ ਜਮਾ ਬੰਦ ਪਈ ਆ ਯਾਰ।
ਪਰ ਘੱਟ।
ਪਬਲਿਕ ਜ਼ਿਆਦਾ ਸੀਗੀ ਉਦਣ।
ਉਹ ਪਰਲੀ ਵਾਲੀ ਬਹੁਤ ਤੇਜ਼ ਚੱਲਣ ਡਈ ਹੈ ਨਾ,
ਉਹ ਤਾਂ ਫਿਰ ਉਹ ਆ ਉੱਪਰੋਂ ਆ ਰਹੀ ਆ, ਹੈ?
ਇਹ ਪਾਣੀ ਐ ਨੂੰ ਜਾਣ ਡਿਆ ਕਿ ਐ ਨੂੰ ਜਾਣ ਡਿਆ? ਇਹਦਾ ਵਾਪਸ ਜਾਣ ਡਿਆ ਪਾਣੀ।
ਇਹਦਾ ਪਾਣੀ ਵਾਪਸ ਜਾਈ ਜਾਂਦਾ। ਇਹ ਉਧਰੋਂ ਪਾਣੀ ਆ ਰਿਹਾ ਨਾ, ਉਧਰੋਂ ਐ ਨੂੰ
ਇਹ ਤਾਂ ਹਵਾ ਦਾ ਫਲੋ ਕਰਕੇ
ਇਹ ਖੜਾ ਵਾ ਪਾਣੀ ਯਾਰ, ਖੜਾ।
ਵਾਪਸ ਫਲੋ ਦੇ ਰਿਹਾ। ਦੇਖ, ਇਹ ਹੈਗੀ ਜੀ ਭਾਗੀਰਥ ਜਿਹੜੀ ਇੱਧਰਲੀ ਸਾਈਡ ਆ, ਪਰਲੀ ਸਾਈਡ ਹੈਗੀ ਅਲਕਨੰਦਾ। ਤੇ ਇਹ ਦੋ ਨਦੀਆਂ ਦਾ ਇੱਥੇ ਆ ਕੇ ਸੰਗਮ ਹੋ ਜਾਂਦਾ ਆ। ਉਹ ਉੱਧਰ ਸੰਗਮ ਹੋਣ ਡਿਆ ਆ ਤੇ ਫਿਰ ਅੱਗੇ ਜਿਹੜੀ ਨਦੀ ਬਣ ਜਾਂਦੀ ਆ, ਉਹ ਗੰਗਾ ਨਦੀ ਬਣ ਜਾਂਦੀ ਹੈ।
ਉਹ ਯਾਰ ਬਾਰਿਸ਼ ਚੱਲਣ ਡਿਆ।
ਉੱਥੇ ਲਾਗੇ ਜਾ ਕੇ ਵੀ ਤੁਹਾਨੂੰ ਦਿਖਾਉਂਦੇ ਆ।
ਆ ਹਿਲਦਾ ਨਹੀਂ ਅੱਜ, ਹੈ ਨਾ?
ਉਦਣ ਇਹਦੇ ਤੇ ਬਹੁਤ ਜਾਣੇ ਸੀਗੇ, ਤਾਂ ਕਰਕੇ ਸੀਗਾ। ਆਪਣੇ ਨਾਲ ਦੇ ਬੰਦੇ ਕਿੱਥੇ ਰਹਿ ਗਏ ਯਾਰ? ਉਹ ਪਤੰਦਰ ਬਾਹਲੇ ਕਾਹਲੇ ਆ।
ਅੱਗੇ ਡਰ ਗਏ
ਆ ਦੋ ਬੰਦਿਆਂ ਨੂੰ ਮੈਂ ਧੱਕੇ ਨਾਲ ਲੈ ਕੇ ਆਇਆ ਵੀ ਇੱਥੇ ਜਾਣਾ ਹੈ ਆਪਾਂ ਤੇ ਜਾਣਾ ਹੈ।
ਉਹ ਨਿਕਲ ਗਏ ਯਾਰ, ਅੱਗੇ ਨਿਕਲ ਗਏ ਉਹ।
ਹੈਂ ਯਾਰ, ਜੇ ਆਪਾਂ ਦਿਖਾਇਆ ਹੀ ਨਾ ਕੁਛ ਤਾਂ ਫਿਰ ਆਪਣਾ ਆਇਆਂ ਦਾ ਫਾਇਦਾ ਕੀ ਆ?
ਉਹਨਾਂ ਨੂੰ ਪਤਾ ਨਹੀਂ ਲੱਗਾ।
ਬਹੁਤ ਜਿਹੜੀ ਆਡੀਅੰਸ ਆਪਾਂ ਨੂੰ ਦੇਖਦੀ ਆ, ਬਹੁਤ ਮੇਰੇ ਸਬਸਕ੍ਰਾਈਬਰ ਬਹੁਤ ਨੇ ਜਿਹੜੇ ਪਿਆਰ ਕਰਦੇ ਆ ਮੈਨੂੰ, ਉਹਨਾਂ ਨੇ ਸ਼ੇਅਰ ਵੀ ਕਰਨੀ ਹੈ ਵੀਡੀਓ ਹਲੇ ਅੱਗੇ ਅੱਗੇ।
ਅੱਛਾ।
ਮਾਰਕੀਟ ਸਾਰੀ ਬੰਦ ਪਈ ਹੈ ਨਾ,
ਅੱਛਾ, ਵੈਸੇ ਘੱਟ ਹੈ, ਘੱਟ ਹੈ।
ਹੈਂ?
ਤੂੰ ਇੱਥੇ ਸੋਨੇ ਦੀ ਇੱਟਾਂ ਲੈ ਕੇ ਜਾਣੀਆਂ
ਸੋਨੇ ਦੀ ਇੱਟਾਂ ਮਿਲਦੀਆਂ ਨਹੀਂ ਨਾ, ਲੈ ਤੇ ਜਾਂਦੇ। ਥੱਲੇ ਤੱਕ ਜਾ ਕੇ ਆਵਾਂਗੇ, ਦਿਖਾਉਂਦੇ ਆ ਤੁਹਾਨੂੰ।
ਜੇ ਆਏ ਆ ਤਾਂ ਹੁਣ ਥੱਲੇ ਤੱਕ ਜਾਵਾਂਗੇ।
ਹਾਂ,
ਬਿਲਕੁਲ ਬਿਲਕੁਲ।
ਪਿਛਲੀ ਦੀ ਮੱਛੀਆਂ ਵੀ ਸੀਗੀਆਂ ਉੱਥੇ।
ਹੋਰ ਕੀ, ਪਰ ਉਧਰ ਪਰਲੀ 'ਚ ਜ਼ਿਆਦਾ ਪਾਣੀ ਆ ਰਿਹਾ, ਇੱਧਰਲੀ 'ਚ ਹੈ ਨਹੀਂਗਾ।
ਭਰਾਵਾ ਇੱਥੇ ਨਹੀਂ ਤਾਂ ਉੱਥੇ ਬੁਰਾ ਹਾਲ ਹੋਇਆ ਸੀ, ਫੋਨ ਬੰਦ ਹੋ ਗਿਆ।
ਆਹੋ, ਪਿਛਲੀ ਵਾਰੀ ਤਾਂ ਤੇਰੇ ਨਾਲ ਬਾਹਲੀ ਮਾੜੀ ਬਣੀ ਸੀ, ਹਨਾ? ਹੈਂ?
ਚੱਲ ਚੱਲ ਪਿਆ, ਪਰ ਆਪਾਂ ਜਦੋਂ ਵਿੱਚ ਧੋ ਕੇ ਲਿਆਂਦਾ ਥੱਲੇ।
ਆ ਇਹ ਆ ਬੰਦੇ ਨੇ ਨਾ, ਕਿੱਥੇ ਆ ਦੇਖ ਜਾ ਹੁਣ ਇਹਦੇ 'ਚ। ਇਹਦਾ ਪਿਛਲੀ ਵਾਰੀ ਇਹ ਨਾ ਬਣੀ ਇਦਾਂ ਹੀ ਇਹਦਾ। ਮੇਰੇ ਨਾਲ ਦੋ ਟੂਰਾਂ ਤੇ ਗਿਆ ਆ, ਹਜ਼ੂਰ ਸਾਹਿਬ ਗਿਆ, ਉੱਥੇ ਵੀ ਇਹਦਾ ਨੁਕਸਾਨ ਹੋਇਆ। ਲੁਕਦਾ ਕਿਉਂ ਆ? ਜਦੋਂ ਇੱਥੇ ਆਇਆ ਪਿਛਲੀ ਵਾਰੀ, ਉਦੋਂ ਵੀ ਇਹਦਾ ਨੁਕਸਾਨ ਹੋਇਆ
ਅਰੇ
ਚਲੋ ਕੋਈ ਨਾ,
ਹੈ।
ਨਹੀਂ, ਉਹ ਨਹੀਂ, ਆਈਫੋਨ ਹੀਟ ਹੋ ਜਾਂਦਾ ਯਾਰ, ਉਹਦਾ ਗਰਮੀ 'ਚ ਵੈਸੇ ਉਹ ਹੀਟ ਹੋਇਆ।
ਆਈ ਨਹੀਂ, ਉਦੋਂ ਤਾਂ ਬੰਦ ਹੀ ਹੋ ਗਿਆ ਸੀ, ਚੱਲਿਆ ਹੀ ਨਹੀਂ।
ਹੂੰ ਹੂੰ
ਤੇ ਜਦੋਂ ਹਜ਼ੂਰ ਸਾਹਿਬ ਗਿਆ ਆ, ਉਦੋਂ ਇਹਨੇ ਸਕਰੀਨ ਤੜਵਾ ਲਈ, ਨਵੀਂ ਸਕਰੀਨ ਪਵਾ ਕੇ ਦਿੱਤੀ ਵਿਚਾਰੇ ਨੂੰ।
ਹੂੰ ਹੂੰ।
ਪਵਾਈ ਤੇ ਖੈਰ ਆਪੇ ਨੇ।
ਚੱਲ ਐਤਕੀ ਬਾਬਾ ਸਹੀ ਰੱਖ।
ਮੈਂ ਕਹਿੰਦਾ ਐਤਕੀ ਸਹੀ ਰੱਖੇ ਨਾ, ਐਤਕੀ ਤਾਂ ਹੁਣ ਤਾਂ ਜੋ ਕਰਨਾ ਸੀ ਬਾਬੇ ਨੇ ਕਰਤਾ, ਹੁਣ ਤੱਕ ਤਾਂ ਸਹੀ ਹੈ।
ਇੱਥੋਂ ਸ਼੍ਰੀਨਗਰ ਕਿੰਨਾ ਵੈਸੇ?
ਸ਼੍ਰੀਨਗਰ ਹੈਗਾ ਆ ਇੱਥੋਂ ਮੇਰਾ 30 ਕੁ ਕਿਲੋਮੀਟਰ।
ਬਾਬਾ ਸ਼੍ਰੀਨਗਰ ਤੋਂ ਅੱਗੇ ਚੱਲ ਚੱਲ ਆ ਜਾਂਦਾ।
ਲੋਕੀ ਕਿਤੇ ਸ਼੍ਰੀਨਗਰ ਜੰਮੂ ਕਸ਼ਮੀਰ ਵਾਲਾ ਨਾ ਸਮਝਦਾ ਇਹ
ਨਹੀਂ, ਜੰਮੂ ਕਸ਼ਮੀਰ ਵਾਲਾ ਸ਼੍ਰੀਨਗਰ ਨਹੀਂ, ਇਹ ਇਹਦਾ ਉੱਤਰਾਖੰਡ ਦਾ ਅਲੱਗ ਉਹ ਆ ਤੇ ਸ਼੍ਰੀਨਗਰ।
ਇੱਕ ਸ਼੍ਰੀਨਗਰ ਇੱਥੇ ਵੀ ਹੈਗਾ।
ਤੇ ਹੁਣ ਆਪਾਂ ਚੱਲਦੇ ਆਂ, ਦਿਖਾਉਂਦੇ ਆ ਤੁਹਾਨੂੰ ਥੱਲੇ
ਹੁਣ ਅਸਲੀ ਵਿਊ ਤਾਂ ਹੁਣ ਮਜ਼ਾ ਆਏਗਾ ਦੇਖਣ ਦਾ।
ਅਸਲੀ ਵਿਊ ਜਿਹੜਾ ਇੱਥੋਂ ਆਣਾ ਆ। ਅਲਟਰਾ ਵਾਈਡ ਕਰ ਲਈਏ ਕੈਮਰਾ।
ਬਿਲਕੁਲ ਬਿਲਕੁਲ।
ਇਹ ਆਈਫੋਨ ਵਾਲਿਆਂ ਨੇ ਦਿੱਤਾ ਤਾਂ ਕਰੋ, ਆਈਫੋਨ ਵਾਲੇ ਨੇ।
ਹੈਂ,
ਨੀਚੇ ਚੱਲੀਏ ਇੱਧਰ, ਇੱਥੋਂ ਦੀ ਆਇਆ।
ਕਿੱਧਰ ਦੀ? ਇੱਦਾਂ ਉੱਧਰ ਵੀ ਨੀਚੇ ਗਏ ਸੀ ਆਪਾਂ, ਨੀਚੇ ਜਾ ਕੇ ਦਿਖਾ ਕੇ ਆਵਾਂਗੇ ਕਲੋਜ਼ ਤੋਂ।
ਇਹ ਸਾਹਮਣੇ ਜਿਹੜੀ ਆ ਇਹ ਆ ਭਾਗੀਰਥ, ਇਹਦਾ ਪਾਣੀ ਪੁੱਠਾ ਜਾ ਰਿਹਾ। ਪਤਾ ਕਿਉਂ ਜਾ ਰਿਹਾ ਆ? ਕਿਉਂਕਿ ਉਧਰਲੀ ਜਿਹੜੀ ਅਲਕਨੰਦਾ ਉਹਦਾ ਫਲੋ ਬਹੁਤ ਤੇਜ਼ ਆ, ਉਹਦਾ ਪਾਣੀ ਇੱਧਰ ਨੂੰ ਆ ਰਿਹਾ ਵਾਪਸ, ਤਾਂ ਕਰਕੇ ਇਹ ਬੈਕ ਜਾ ਰਿਹਾ ਹੈ। ਤੇ ਵਹਾਅ ਦੇਖ ਲਓ ਪਾਣੀ ਦਾ ਕਿੰਨਾ ਤੇਜ਼ ਆ।
ਇਹ ਪਾਣੀ ਛੱਡਣਗੇ ਨਾ ਹਜੇ।
ਕਿਹਦੇ ਪਤਾ ਨੈਚੁਰਲੀ ਹੈ ਇਹਦਾ, ਛੱਡਣ ਛੁੱਡਣ ਵਾਲਾ ਤਾਂ ਕੋਈ ਖੇਡ ਹੀ ਨਹੀਂ ਇੱਥੇ।
ਨਹੀਂ ਨਹੀਂ, ਇਹ ਤਾਂ ਨੈਚੁਰਲੀ ਆਉਂਦਾ ਵੈਸੇ।
ਇਹ ਦੇਖੋ
ਅੱਛਾ, ਦੋਨਾਂ ਚ ਨੈਚੁਰਲ ਹੀ ਆ।
ਆਹ ਤਾਂ ਜਿਵੇਂ ਮੀਂਹ ਮੂੰਹ ਵਾਲਾ ਵਾ ਜਿਹੜਾ ਇਹ।
ਉਧਰ ਦੇਖੋ, ਉਹ ਬਹੁਤ ਤੇਜ਼ ਆ। ਇਹ ਹੈਗੀ ਹੈ ਜੀ ਗੰਗਾ ਨਦੀ ਸਾਹਮਣੇ ਜਿਹੜੀ ਜਾ ਰਹੀ ਹੈ,
ਯਾਰ, ਇਹ 'ਚ ਹੀ ਆਪਾਂ ਨਹਾ ਕੇ ਆਉਣਾ ਹੈਗਾ ਤੁਸੀਂ।
ਇੱਥੇ ਪੂਜਾ ਵੀ ਚੱਲ ਰਹੀ ਹੈ ਹੁਣ ਇਸ
ਆਰਤੀ ਵੀ ਚੱਲ ਰਹੀ ਹੈ ਉਹ ਦੇਖੋ ਇੱਥੋਂ, ਕਿਉਂਕਿ
ਉਧਰਲੀ ਸਾਈਡ ਚੱਲਦੇ ਆ। ਇਸ ਸਾਈਡ ਆ, ਇਸ ਸਾਈਡ ਹੈ।
ਇੱਧਰ ਅੰਦਰ ਜੁੱਤੇ ਲੈ ਕੇ ਜਾਣਾ ਮਨਾ ਆ, ਤੁਸੀਂ ਜੁੱਤੇ ਲੈ ਕੇ ਨਹੀਂ ਜਾ ਸਕਦੇ।
ਉਧਰ ਪੂਜਾ ਪੂਜਾ ਕਰ ਰਹੇ ਨੇ, ਇੱਧਰ ਆਇਓ।
ਤੇ ਇੱਧਰ ਆਰਤੀ ਵੀ ਚੱਲ ਰਹੀ ਹੈ ਉਹ ਦੇਖੋ ਗੰਗਾ। ਇੱਧਰ ਨਿਕਲ ਗਈ ਜੀ ਗੰਗਾ ਨਦੀ ਬਿਲਕੁਲ ਸਾਹਮਣੇ।
ਇਹਦਾ ਫਲੋ ਕਾਫੀ ਜ਼ਿਆਦਾ ਸਗੋਂ
ਇੱਧਰੋਂ ਆ ਰਹੀ ਹੈ ਅਲਕਨੰਦਾ, ਦਿਖਾ ਦਈਏ, ਤੇ ਇੱਧਰੋਂ ਆ ਰਹੀ ਹੈ ਜੀ ਭਾਗੀਰਥ। ਇਹ ਦੋ ਨਦੀਆਂ ਦਾ ਸੰਗਮ ਹੁੰਦਾ ਹੈ ਇੱਥੇ, ਤੇ ਫਿਰ ਇੱਥੋਂ ਜਿਹੜੀ ਹੈ ਗੰਗਾ ਨਦੀ ਪ੍ਰਗਟ ਹੁੰਦੀ ਹੈ।
ਪਾਣੀ ਦਾ ਚਪੇੜ ਆਈ ਜਾਂਦੀ ਆ ਤਾਂ ਹੀ ਆਉਂਦੀ ਆ।
ਪਾਣੀ ਦਾ ਵਹਾਅ ਦੇਖ ਕਿੰਨਾ ਤੇਜ਼ ਆ ਨਾ, ਉਹਦੇ 'ਚ ਬਿਲਕੁਲ ਵੀ ਨਹੀਂ ਪਾਣੀ ਆ ਰਿਹਾ। ਦੂਜੀ ਨੈਚੁਰਲ ਇਹਦਾ ਪਾਣੀ, ਇਹਦਾ ਜਿਹੜਾ ਅਲਕਨੰਦਾ ਦਾ ਪਾਣੀ ਹੈ ਦੇਖੋ ਥੋੜ੍ਹਾ ਜਿਹਾ ਮੈਲਾ ਮੈਲਾ ਜਿਹਾ ਹੈ, ਤੇ ਜਿਹੜਾ ਭਾਗੀਰਥ ਦਾ ਪਾਣੀ ਆ ਉਹ ਬਿਲਕੁਲ ਸਾਫ਼ ਆ।
ਨੈਚੁਰਲੀ ਹੈ।
ਤੇ ਇੱਥੋਂ ਜਿਹੜੀ ਹੈ ਗੰਗਾ ਨਦੀ ਬਣਦੀ ਹੈ। ਦੇਖੋ ਬਿਲਕੁਲ ਕਲੋਜ਼ ਤੋਂ ਤੁਹਾਨੂੰ ਵਿਊ ਦਿਖਾ ਰਹੇ ਹਾਂ ਆਪਾਂ। ਇੱਧਰ ਆਰਤੀ ਵਗੈਰਾ ਚੱਲ ਰਹੀ ਸੀਗੀ। ਇਹ ਇੱਥੇ ਜਿਹੜਾ ਹੈ ਸ਼ਰਧਾ ਭਾਵਨਾ ਦੇ ਨਾਲ ਆਪਣਾ ਇਸ਼ਨਾਨ ਕਰਨ ਆਉਂਦੇ ਨੇ ਲੋਕ, ਇਸ਼ਨਾਨ ਕਰਨ ਦੇ ਵਾਸਤੇ ਜਗ੍ਹਾ ਬਣਾਈ ਹੋਈ ਹੈ।
ਇੱਧਰ ਆ, ਇਸ ਸਾਈਡ
ਦੇਖੋ ਇਹਦੇ ਅੰਦਰ ਤੁਸੀਂ ਕਰ ਸਕਦੇ ਹੋ ਇਸ਼ਨਾਨ। ਤੇ ਅੱਗੇ ਜਾਣਾ ਖਤਰੇ ਤੋਂ ਖਾਲੀ ਨਹੀਂ, ਕਿਉਂਕਿ ਪਾਣੀ ਦਾ ਵਹਾਅ ਬਹੁਤ ਤੇਜ਼ ਹੈ। ਦੇਖੋ ਕਿੰਨੀ ਤੇਜ਼ ਜਾ ਰਹੀ ਹੈ। ਤੇ ਅੱਗੇ ਜਦੋਂ ਨਿਕਲ ਜਾਂਦੀ ਹੈ ਫਿਰ ਗੰਗਾ ਨਦੀ ਬਣ ਜਾਂਦੀ ਹੈ। ਗੰਗਾ ਇੱਥੋਂ ਪ੍ਰਗਟ ਹੁੰਦੀ ਹੈ, ਯਾਨੀ ਕਿ ਇੱਥੇ ਦੋ ਨਦੀਆਂ ਦਾ ਸੰਗਮ ਹੁੰਦਾ ਹੈ ਜੀ, ਭਾਗੀਰਥ ਤੇ ਅਲਕਨੰਦਾ ਨਦੀ ਦਾ। ਤੇ ਉਸ ਤੋਂ ਬਾਅਦ ਜਿਹੜੀ ਹੈ ਗੰਗਾ ਨਦੀ ਇੱਥੋਂ ਪ੍ਰਗਟ ਹੋ ਜਾਂਦੀ ਹੈ। ਤੇ ਹੁਣ ਆਪਾਂ ਚੱਲਦੇ ਹਾਂ ਜੀ ਅੱਗੇ ਵੱਲ ਨੂੰ। ਤੇ ਕਿਸ ਤਰ੍ਹਾਂ ਕੀ
ਜਗਦੀਪ, ਉਧਰ ਇਸ ਸਾਈਡ ਦੇਖ, ਵਿਊ ਕਿੰਨਾ ਘੈਂਟ ਹੈ। ਮੈਂ ਇਸ ਸਾਈਡ ਤੋਂ ਵਿਊ ਦੇਖ ਕਿੰਨਾ ਵਧੀਆ ਆਉਂਦਾ।
ਵਿਊ ਤਾਂ ਬਹੁਤ ਸੋਹਣਾ ਵਿਊ ਤਾਂ ਆਪਾਂ ਪਿੱਛੋਂ ਨਾ ਜਿੰਨੇ ਵੀ ਵਿਊ ਆਏ ਬਹੁਤ ਸੋਹਣੇ ਆਏ ਆ। ਤੇ ਆਹ ਦੇਖੋ,
ਪਰ ਦੇਖਣ 'ਚ ਜਿੰਨੀਆਂ ਚੀਜ਼ਾਂ ਇਹ ਵਧੀਆ, ਉਨੀਆਂ ਖਤਰਨਾਕ ਵੀ ਨੇ।
ਬਾਕੀ ਜੇ ਤੁਸੀਂ ਲਾਈਵ ਆ ਕੇ ਦੇਖੋਗੇ ਨਾ, ਮੈਂ ਕਹਿੰਦਾ ਬਹੁਤ ਸੋਹਣਾ ਲੱਗੂਗਾ। ਕੈਮਰੇ ਦਾ ਕੁਛ ਹੋਰ ਹੁੰਦਾ ਆ, ਲਾਈਵ ਦੇਖੋਗੇ ਕੁਛ ਹੋਰ ਆ। ਬਾਕੀ ਜਿੰਨੀਆਂ ਚੀਜ਼ਾਂ ਇਹ ਦੇਖਣ ਨੂੰ, ਬਾਕੀ ਜਿੰਨੀਆਂ ਚੀਜ਼ਾਂ ਦੇਖਣ ਨੂੰ ਇਹ ਸੋਹਣੀਆਂ ਲੱਗਦੀਆਂ ਨਾ, ਉਨੀਆਂ ਖਤਰਨਾਕ ਵੀ ਆ।
ਆ ਗਏ ਜੀ ਆ ਬੰਦੇ।
ਤੇ ਹੁਣ ਆਪਾਂ ਨੀਚੇ ਵੀ ਚੱਲਦੇ ਹਾਂ ਜੀ, ਨੀਚੇੋਂ ਜਾ ਕੇ ਤੁਹਾਨੂੰ ਕਲੋਜ਼ ਤੋਂ ਜਿਹੜਾ ਵਿਊ ਹੈ ਦਿਖਾਉਂਦੇ ਆ ਕਿਸ ਤਰ੍ਹਾਂ ਦਾ ਬਣਦਾ ਆ। ਇੱਥੇ ਦੋ ਨਦੀਆਂ ਦਾ ਆਪਸ ਦੇ ਵਿੱਚ ਸੰਗਮ ਹੋ ਜਾਂਦਾ ਆ। ਇੱਥੋਂ ਅੱਗੇ ਜਿਹੜੀ ਹੈ ਉਹ ਗੰਗਾ ਨਦੀ ਬਣ ਜਾਂਦੀ ਹੈ। ਤੇ ਪਾਣੀ ਦਾ ਵਹਾਅ ਦੇਖੋ ਕਿੰਨਾ ਤੇਜ਼ ਹੈ, ਹਨਾ।
ਉਹ ਫਲੋ ਕਿੰਨਾ ਨਾ ਪਾਣੀ ਦਾ ਤੇਜ਼ ਆ।
ਮੈਂ ਕਹਿੰਦਾ ਜੇ ਅਮਨ ਤੂੰ ਉੱਥੇ ਕਿ ਜਾ ਕੇ ਆਵੇ ਤਾਂ ਇੱਕ ਸੈਕਿੰਡ ਬਾਅਦ ਉਹ ਉੱਥੇ ਤੇ ਆਏਗਾ, ਹਨਾ, ਹੈ ਇੱਥੇ ਹੋਣਾ ਹੀ ਨਹੀਂ।
ਰਹਿਣ ਦੇ ਭਰਾ।
ਅਮਨ, ਉਹ ਅੱਗੇ ਨਾ ਜਾਓ, ਅੱਗੇ ਨਹੀਂ ਜਾਣਾ ਜੀ।
ਧਿਆਨ ਨਾਲ। ਅੱਜ ਬਹੁਤ ਕੋਈ ਡੂੰਗੀ ਨਹੀਂ, ਨਹੀਂ, ਅੱਗੇ ਨਹੀਂ ਜਾਣਾ।
ਅਮਨ, ਓਏ
ਇਹਦਾ 20 ਵਾਰੀ ਗੇੜੇ ਮਾਰੇ, ਇਹਦਾ ਉਧਰ ਵੀ ਦੇ ਆਏ।
ਇਹਨੂੰ ਪਿੱਛੇ ਆਵਾਜ਼ ਮਾਰ।
ਉਹ ਆ ਜਾ, ਉਹ ਇੱਥੇ ਤੱਕ ਸੇਫ ਆ।
ਉਹ ਨਹੀਂ ਯਾਰ, ਮਖੌਲ ਨਹੀਂ ਕਰੀਦਾ ਹੁੰਦਾ ਪਾਣੀ ਨਾਲ, ਠੀਕ ਆ? ਵਾਪਸ ਆ ਜਾਓ।
ਉਹ ਸਹੀ ਆ, ਅਸੀਂ ਫੋਟੋ ਖਿੱਚੀ ਓਏ। ਮੈਂ ਕਹਿੰਦਾ ਅਮਨ।
ਸ਼੍ਰੀ ਗੰਗੇਸ਼ਵਰ ਮਹਾਦੇਵ, ਇੱਧਰ ਨੀਚੇ ਜਿਹੜਾ ਆ ਮੰਦਿਰ ਵੀ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ।
ਨੀਚੇ ਹੋ ਵੀ ਮਾੜਾ ਜਿਹਾ।
ਇੱਧਰ ਇੱਕ ਗੁਫਾ ਇੱਧਰ ਵੀ ਬਣੀ ਹੋਈ ਆ, ਦੇਖਿਓ। ਇਹ ਕਾਹਦੀ ਗੁਫਾ ਹੈ ਜੀ?
हाँ, यहाँ पे भी मंदिर है शायद।
ਇਹ ਕਾਹਦੀ ਗੁਫਾ ਹੈ ਜੀ? इधर अंदर भी मंदिर, दोनों साइड मंदिर है।
मंदिर है। हाँ, शायद।
ठीक है, ये कौन सा है ये मंदिर?
अभी मालूम नहीं, मैं भी नहीं गया।
अच्छा, आप भी नहीं गए, आप भी पहली बार आए हो।
<laughs> नहीं। हाँ।
ਠੀਕ ਹੈ ਜੀ, ਠੀਕ ਹੈ। ਆਪਾਂ ਵੀ ਵਿੱਚ ਜਾਈਏ ਮਾੜਾ ਜਿਹਾ। ਉਹ ਪਾਣੀ ਬਹੁਤ ਠੰਡਾ ਯਾਰ ਹੈ, ਪਾਣੀ ਬਹੁਤ ਠੰਡਾ ਹੈ।
ਪਾਣੀ ਬੜਾ ਠੰਡਾ ਓਏ।
ਹੈਂ, ਕਿਹਦੇ ਚ? ਬਸ ਚੱਲਦੇ ਆ, ਹਨੇਰਾ ਬਹੁਤ ਹੋ ਜਾਣਾ ਆਪਾਂ ਨੂੰ। ਚਲੋ।